ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ, ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਭਰਾ। ਤੁਹਾਡੇ ਸਾਰੇ ਸਪੋਰਟ ਦੇ ਨਾਲ ਹੀ ਆਪਾਂ ਇਹ ਚੈਨਲ ਸ਼ੁਰੂ ਕੀਤਾ। ਤੇ ਬਾਕੀ ਗਾਈਆਂ ਪ੍ਰਤੀ ਆਪਾਂ ਲੈਂਦੇ ਹਾਂ ਬਾਈ ਤੋਂ ਡਿਟੇਲ, ਪੁੱਛਦੇ ਹਾਂ ਬਾਈ ਕੋਲੇ ਕਿੰਨੇ ਨਗ ਆ ਤੇ ਸਾਰੀ ਲੈਂਦੇ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਆਜੋ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ ਜੀ, ਵਧੀਆ ਵਧੀਆ ਬਾਈ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰਿਓ ਜੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ, ਤੇ ਆਹ ਡੇਢ ਕਿਲੋਮੀਟਰ ਬਰਨਾਲਾ ਤੋਂ ਬਾਜਾਖਾਨਾ ਰੋਡ।
ਹਾਂਜੀ। ਬਰਗਾੜੀ ਵੱਡਾ ਰੋਡ ਜਿਹੜਾ ਲੰਘਦਾ ਭਗਤਾ ਬਰਨਾਲਾ ਬਾਜਾਖਾਨਾ।
ਹਾਂ, ਹਾਂਜੀ ਹਾਂਜੀ।
ਹਾਂ, ਤੇ ਮੋਬਾਈਲ ਨੰਬਰ ਆਪਦਾ ਜੀ?
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ ਬਾਈ।
ਹਾਂਜੀ, ਠੀਕ ਹੈ ਜੀ। ਤੇ ਆਪਾਂ ਥੋੜੇ ਦਿਨ ਹੋ ਗਏ ਬਾਈ, ਪਰਸੋਂ ਵੀਡੀਓ ਪਾਈ ਸੀ, ਵਧੀਆ ਰਿਸਪੌਂਸ ਰਿਹਾ? ਵਧੀਆ।
ਨਹੀਂ ਨਹੀਂ ਬਾਈ, ਪੂਰਾ ਵਧੀਆ ਰਿਸਪੌਂਸ ਰਿਹਾ ਹਨਾ, ਪੂਰਾ ਵਧੀਆ ਮਾਲ ਵਿਕ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਆ ਹਾਂ,
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਕਿੰਨੇ ਨਗ ਹੈ ਜੀ?
ਅੱਜ ਦੇ ਤਿੰਨ ਸੀਗੇ, ਇੱਕ ਪਸ਼ੂ ਵਿਕ ਗਿਆ, ਗੱਭਣ ਵੱਛੀ ਸੀ।
ਠੀਕ ਠੀਕ ਹੈ।
ਇੱਕ ਤਾਂ ਫੰਡਰ ਵੱਛੀ ਆ, ਹਾਂ, ਤੇ ਇੱਕ ਆ ਵੱਛੀ ਆ, ਦੋ ਦੰਦ ਤਿਆਰ, ਦਸ ਬਾਰਾਂ ਦਿਨ ਲੈਂਦੀ ਆ।
ਛੋਟੇ ਬੱਚਾ ਹੀ ਹੈ, ਤਿਆਰ, ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ, ਬਹੁਤ ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ, ਹਾਂ ਹਾਂ
ਤੇ ਇਹਦਾ ਕੀ ਡਿਟੇਲ ਆ ਬਾਈ? ਆਪਾਂ ਇਹਦੇ ਤੋਂ ਹੀ ਪਹਿਲਾਂ ਕਰਦੇ ਹਾਂ ਸ਼ੁਰੂ। ਬਹੁਤ ਸੋਹਣੀ ਸੁਨੱਖੀ ਵੱਛੀ ਆ।
ਵੀਰੇ, ਦੋ ਦੰਦ ਦੱਸਿਆ ਤੇ ਦੰਦ ਹਜੇ ਦੇਖੇ ਨਹੀਂ, ਐਵੇਂ ਮੈਂ ਤੁਹਾਨੂੰ ਕਹਾਂ।
ਠੀਕ ਹੈ ਜੀ। ਦੇਖੇ ਨਹੀਂ ਗੇ। ਜਿਹੜਾ ਵੀ ਵੀਰ ਭਾਈ ਆਊਗਾ ਆਪਦੇ ਚੈੱਕ ਕਰਕੇ ਲੈ ਜਾਵੇ ਜੀ, ਹਨਾ।
ਹਾਂ ਹਾਂ ਬਈ, ਦੋਂਦੀ ਆ ਸੌ ਪਰਸੈਂਟ।
ਦੋ ਦੰਦ, ਜਾਣੀ ਕਿ ਦੱਸਣ ਮੁਤਾਬਕ ਦੋ ਦੰਦ ਆ।
ਹਾਂ ਬਈ, ਮੈਂ ਖੈਰ ਕਿੱਥੇ ਘੁਲੀਏ ਜਾਵਾਂਗੇ ਹਨਾ।
ਆਹੋ, ਕਈ ਪਸ਼ੂ ਨਹੀਂ ਮੂੰਹ ਜ਼ਿਆਦੇ ਫੜਾਉਂਦੇ।
ਹਾਂ ਹਾਂ, ਪਹਿਲਾ ਸੂਆ ਵੱਛੀ ਆ, ਬਾਕੀ ਆਪਾਂ ਦੇਖ ਵੀ ਲਵਾਂਗੇ ਜੇ ਪਟਾ ਲਿਆ ਤਾਂ।
ਠੀਕ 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 ਹੈ ਜੀ। ਤੇ ਕਿੰਨੇ ਕਿੰਨੇ ਦਿਨ ਪਏ ਹਜੇ?
ਇਹਦੇ ਬਾਰਾਂ ਦਿਨ ਪਏ ਆ।
ਬਾਰਾਂ ਦਿਨ ਪਏ ਆ।
ਇਹਦਾ ਬੰਦੇ ਨੇ ਨਾ ਇਹ ਆਪ ਤਾਂ ਆਪਾਂ ਨੂੰ ਸਟੋਕੀ ਦੀ ਦੱਸਿਆ ਵੀਰੇ, ਤੇ ਗਾਂ 'ਚ ਸਨੋਮੈਨ ਦਾ ਟੀਕਾ ਭਰਿਆ, ਸਲਾਈ ਜੀ ਦਿੱਤੀ ਆ, ਪਰ ਆਪਾਂ ਕਹਿੰਦੇ ਨਹੀਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀ।
ਉਹ ਸਲਾਈ ਜੀ ਮੇਰੇ ਕੋਲੇ ਪਈ ਆ
ਆਹੋ, ਵੀ ਟੀਕਾ ਊਂ ਐਚ ਐਫ ਦਾ ਲੱਗਿਆ, ਚੰਗਾ ਹੀ ਲੱਗਿਆ, ਤੇ ਸਨੋਮੈਨ ਦਾ ਜਾਣੀ ਕਿ ਟੀਕਾ ਲੱਗਿਆ ਵੀ ਤੁਸੀਂ ਦੱਸਣ ਮੁਤਾਬਕ।
ਬਈ, ਦਿਖਾ ਵੀ ਦਿੰਨੇ ਆ, ਲਿਆਈ ਰੇ ਮਾਈਕ ਗੁਰਨੀ ਚ ਪਿਆ, ਦਿਖਾ ਵੀ ਦਿੰਨੇ ਆਪਾਂ। ਐ ਨਹੀਂ ਅੱਜ ਤਾਈਂ ਨਾ ਤਾਂ ਬੋਲਿਆ ਨਾ ਬੋਲੀਏ।
ਠੀਕ ਹੈ। ਨਹੀਂ, ਇਹ ਤਾਂ ਹੈ ਜੀ ਬਾਈ ਦਾ ਰਿਕਾਰਡ ਆ। ਬਾਈ ਦੀ ਆਪਾਂ ਬਹੁਤ ਘਰੇ ਵੀਡੀਓ ਬਣਾਈਆਂ ਤੇ ਬਾਈ ਕੋਈ ਝੂਠ ਮਾਰਨ ਵਾਲੀ ਗੱਲ ਨਹੀਂ ਵੀ।
ਹਾਂ
ਬਾਈ ਕਹਿੰਦਾ ਵੀ ਆਪਾਂ ਨੂੰ ਜਿਵੇਂ ਮਾਲਕ ਦੇ ਦੱਸਣ ਮੁਤਾਬਕ ਵੀ ਦੋ ਦੰਦ ਆ ਮੂੰਹ ਚੋਂ, ਤੇ ਬਾਕੀ ਜਿਹੜਾ ਇਹਦੇ ਸੀਮਨ ਲੱਗਿਆਗਾ, ਉਹ ਸੀਮਨ ਦੀ ਜਿਹੜੀ ਡਿਟੇਲ ਆ ਉਹ ਮੰਨ ਕੇ ਚੱਲੋ ਵੀ ਕਿਹੜੇ ਦੱਸਿਆ, ਸਨੋਮੈਨ ਦਾ ਦੱਸਿਆ।
ਹਾਂ ਹਾਂ ਹਾਂ, ਇਹ ਸਨੋਮੈਨ ਉਹ ਸਲਾਈ ਜੀ ਹੈਗੀ ਆ।
ਠੀਕ ਹੈ। ਉਹ ਸਲਾਈ ਆਪਾਂ ਚਲੋ ਵਿਖਾ ਦਿੰਦੇ ਆ ਤੇ ਆਪਾਂ ਇਹਦਾ ਤੋਰਾ ਤਾਰਾ ਵਿਖਾਈਏ ਬਾਈ।
ਹਾਂ, ਉਹ ਆ ਗਈ ਸਲਾਈ ਜੀ, ਦਿਖਾ ਦਈਏ ਇੱਕ ਮਿੰਟ।
ਠੀਕ ਹੈ। ਬਾਈ ਕਹਿੰਦਾ ਵੀ ਆਪਾਂ ਜਿਹੜਾ ਵੀ ਹਾਂ ਦਿਖਾ ਹੀ ਦਿੰਦੇ ਆ।
ਹਾਂ, ਪਰ ਆਪਾਂ ਕਹਿੰਦੇ ਨਹੀਂ ਬਈ, ਪਤਾ ਕੀ ਚੱਕਰ ਆ, ਕੋਈ ਵੀ ਵੀਡੀਓ ਕੱਢ ਕੇ ਦੇਖ ਲਿਓ, ਨਾ ਤਾਂ ਕਿਸੇ ਚੈਨਲ ਜੇ ਤੇ ਦੱਸਿਆ ਆਪਾਂ ਤੇ ਨਾ ਕਿ ਆਹ ਵੇਲਾ ਆਹ ਸਲਾਈ ਜੀ ਦਿੱਤੀ ਆ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਆ ਬਾਈ ਕੋਲੇ ਸਲਾ ਸੀਮਨ ਦੀ ਉਹ ਡਿਟੇਲ ਆ ਜੀ ਪੂਰੀ, ਬਾਕੀ ਪੂਰਾ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ ਆ।
ਹਾਂ, ਸਨੋਮੈਨ ਦਾ ਭਰਿਆ।
ਸਨੋਮੈਨ ਦਾ ਟੀਕਾ ਜਿਹੜਾ ਵੀ ਭਰਾ ਲਊਗਾ ਵੱਛੀ, ਉਹ ਆਪਦੀ ਇੱਥੋਂ ਡਿਟੇਲ ਆ ਕੇ ਤੁਹਾਨੂੰ ਦਿਖਾ ਸਕਦੇ ਹੋ ਤੁਸੀਂ ਉਹਨੂੰ ਫੇਰ ਦੁਬਾਰਾ ਸੀਮਨ।
ਹਾਂ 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 ਹਾਂ
ਤੇ ਬਾਈ ਇਹ ਆਪਾਂ ਤੋਰਾ ਵਿਖਾਈਏ ਤਾਂ ਖੋਲ ਕੇ, ਤੇ ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੇ ਫੇਸ ਦੀ ਆ ਤੇ ਰੰਗ ਰੂਪ ਤਾਂ ਕਿਆ ਬਾਤਾਂ ਹੀ ਹੈ।
ਹਾਂ
ਦਸਾਂ ਬਾਰਾਂ ਦਿਨਾਂ ਦੀ ਕੱਚੀ ਆ।
ਬਈ, ਪੋਲੀ ਆ ਮੂੰਹ ਦੀ, ਆਇਓ ਲੋ ਜੀ, ਦੋਂਦੀ ਆ, ਓਕੇ ਆ।
ਲਓ ਜੀ, ਦੋ ਦੰਦ ਆ ਜੀ, ਪਿਓਰ ਰੀਜਨਲ। ਸਹੀ ਗੱਲ ਆ ਬਾਈ, ਕੋਈ ਝੂਠ ਵਾਲੀ ਗੱਲ ਨਹੀਂ।
ਹਾਂ
ਦੋ ਦੰਦ ਆ ਮੂੰਹ ਚੋਂ ਤੇ ਦਸਾਂ ਬਾਰਾਂ ਦਿਨਾਂ ਦੀ ਬਾਈ ਕਹਿੰਦਾ ਵੀ ਤਰੀਕ ਮੁਤਾਬਕ ਹਜੇ ਕੱਚੀ ਆ, ਹਜੇ ਮੰਨ ਕੇ ਚੱਲੋ ਵੱਛੀ ਨੇ ਉਤਰਨਾ ਹੀ ਸ਼ੁਰੂ ਕੀਤਾ।
ਇਹ ਵੈੜ ਨਾ ਖੁੱਲੀ ਆਈ ਆ, ਇਹ ਵੀਰੇ ਖੁੱਲੀ ਆਈ ਆ।
ਹਾਂਜੀ, ਹਾਂ, ਕੋਈ ਨਿਸ਼ਾਨ ਨੀਗਾ ਧੌਣ ਤੇ, ਨਾ ਇਹਦੇ ਮੂੰਹ ਨੱਕ ਤੇ ਆ।
ਤੇ ਆਹ ਵੇਖ ਲਓ, ਇਹਦੇ ਪਟਾ ਵੀ ਆਪਾਂ ਹੀ ਪਾਇਆ ਹੁਣ ਥੋੜਾ ਜਿਹਾ। ਆਹ ਵੇ, ਹਾਂ, ਤੇ ਵੇਖੋ ਇਹ ਨਾ ਹਜੇ ਆ ਕੇ ਥੋੜਾ ਵੈੜ ਨੇ ਜੀ ਨਹੀਂ ਲਾਇਆ।
ਜੀ ਨਹੀਂ ਲਾਇਆ, ਥੋੜਾ ਦਰੇਮਾ ਜਿਹਾ ਕਰ ਜਾਂਦਾ ਪਸ਼ੂ ਕਈ ਵਾਰੀ ਨਵੇਂ ਥਾਂ ਆ ਕੇ।
ਹਾਂ ਹਾਂ ਹਾਂ
ਤੇ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ ਵੈੜ, ਘੋੜੀ ਵਰਗੀ ਆ। ਦੇਖੋ ਜੀ, ਖੁੱਲੇ ਪਸ਼ੂ ਦੀ ਇਹੀ ਨਿਸ਼ਾਨੀ ਹੈ ਵੀ ਪਸ਼ੂ ਭੱਜਦਾ ਇੱਕਦਮ, ਕੋਈ ਰੱਸੀ ਦਾ ਨਿਸ਼ਾਨ ਨਹੀਂ।
ਹਾਂ
ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੇ ਫੇਸ ਦੀ ਹੈ ਤੇ ਛੋਟਾ ਕੰਨ, ਗੋਲ ਬੋਦੀ ਵਾਲੀ ਵੱਛੀ ਹੈ, ਪਿੰਕ ਨੋਜ਼ ਵਾਲੀ ਹੈ ਬਾਈ, ਜਿਹਨੂੰ ਆਪਾਂ ਪਿੰਕ ਨੋਜ਼ ਵਾਲੀ ਕਹੀਏ।
ਹਾਂਜੀ ਹਾਂ, ਦੇਖੋ।
ਰੰਗ ਰੂਪ ਤਾਂ ਕਿਆ ਬਾਤਾਂ ਹੀ ਹੈ, ਨਸਲ ਕੁਆਲਿਟੀ ਬਹੁਤ ਜ਼ਿਆਦਾ ਆ। ਤੇ ਜਿਹੜਾ ਥਣਾਂ ਦਾ ਗੈਪ ਆ ਬਹੁਤ ਸੋਹਣਾ, ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਰਗੇ ਪੂਰੀ ਬਿੱਥੀ ਤੇ ਲੱਗੇ ਹੋਏ ਆ। ਜਿੰਨਾ ਅੱਗੋਂ ਪਿੱਛੋਂ ਦਾ ਲੇਵਾ ਕਰੂਗੀ ਵੈੜ ਤੇ ਬਹੁਤ ਸੋਹਣੀ ਤਿਆਰ ਹੋਊਗੀ ਆਪਦੇ, ਹਜੇ ਦਸਾਂ ਬਾਰਾਂ ਦਿਨਾਂ ਦੀ ਕੱਚੀ ਆ। ਜਿਹੜੀਆਂ ਇਹ ਗਾਈਆਂ ਆਪਾਂ ਨੂੰ ਹਰੇਕ ਨੂੰ ਪਤਾ ਵੀ ਜਿਹੜੀ ਗਾਂ ਗਈ ਇਹ ਤਾਂ ਰਾਤੇ ਰਾਤ ਵੀ ਭਰ ਜਾਂਦੀ ਆ, ਹੈਨਾ ਵੀ, ਜਾਣੀ ਕਿ ਸੂੰਦੀ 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 ਮੰਨ ਕੇ ਚੱਲੋ ਵੀ ਉਹ ਤਿਆਰ ਹੋ ਜਾਂਦੀ ਆ।
ਹਾਂਜੀ ਹਾਂ, ਇਹ ਨਾ ਸੁੰਦੀ ਸੁੰਦੀ ਭਰ ਜਾਂਦੀ ਆ। ਬਾਕੀ ਇਹ ਤਾਂ ਤੇ ਦੇਖ ਲਓ ਵੀਰੇ, ਪੋਲੀ ਪੋਲੀ ਨਹੀਂ ਪਈ।
ਹਜੇ ਇਹ ਤਾਂ ਸੁੱਖ ਨਾਲ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ।
ਬਾਕੀ ਨਾ ਬਈ
ਤੇ ਬਾਕੀ ਪਿੱਠ ਪੁੜੇ ਦੀ ਬਣਾਵਟ ਦੇਖੋ, ਖੁੱਲੇ ਹੱਡ ਪੈਰਾਂ ਦੀ ਆ ਤੇ ਵਧੀਆ ਵੱਡੇ ਕੱਦ ਕਾਠ ਦੀ ਵੱਛੀ ਆ।
ਚਲੋ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ।
ਜਿਹੜਾ ਲੇਵਾ ਲੇਵਾ ਮੰਨ ਕੇ ਚੱਲੋ ਵੀ ਫਿਕਸ ਰੱਖੂਗੀ ਜਮਾ ਐਨ ਪੱਟਾਂ ਦੇ ਸੰਨ ਵਾਲਾ ਲੇਵਾ।
ਹੂੰ
ਤੇ ਥਣਾਂ ਦਾ ਗੈਪ ਇੱਧਰਲੇ ਪਾਸੇ ਵੀ ਕਰੋ ਚੈੱਕ, ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵਿਆਂ ਵਰਗਾ ਪੂਰੀ ਬਿੱਥੀ ਤੇ।
ਬਾਕੀ ਨਾ ਬਈ ਬੇਅੰਤ, ਜਿਵੇਂ ਡਾਕਟਰ ਕਹਿੰਦੇ ਹੁੰਦੇ ਆ ਹਨਾ ਬਈ, ਬਰੀਡ ਦਾ ਉੱਥੋਂ ਪਤਾ ਲੱਗਦਾ, ਬਰੀਡ ਦਾ ਕਹਿੰਦੇ ਪਸ਼ੂ ਦੇ ਥਣ ਤੋਂ ਪਤਾ ਲੱਗਦਾ।
ਹਾਂਜੀ, ਸਹੀ ਗੱਲ, ਹਾਂ, ਜਿੰਨਾ ਵੀ ਜਾਣੀ ਕਿ ਐਚ ਐਫ ਦੇ ਵਿੱਚ ਐਚ ਐਫ ਦੇ ਵਿੱਚ ਜਿੰਨੀ ਪਿਓਰਟੀ ਆਈ ਜਾਊਗੀ ਤੇ ਉਹ ਥਣ ਦਾ ਸਾਈਜ਼ ਹੈ ਜਿਹੜਾ ਛੋਟਾ ਹੁੰਦਾ ਤੁਰੇ ਜਾਊ।
ਜਿਵੇਂ ਜਿਵੇਂ ਬਰੀਡ ਵਧੀ ਜਾਊ, ਥਣ ਛੋਟਾ ਹੋਣ ਲੱਗ ਜਾਣਾ। ਹਾਂ, ਤੇ ਆਹ ਦੇਖ ਲਓ ਵੀਰੇ ਥਣ ਦਾ ਸਾਈਜ਼, ਤੇ ਐਂ ਵੀਰੇ ਕਿਸੇ ਅੰਗ ਤੇ ਦੇਖ ਲਓ, ਐਂ ਕ੍ਰੋਸਪਣ ਹੈ ਨਹੀਂ ਕਿਸੇ ਵੀ ਥਾਂ ਤੇ।
ਹਾਂ, ਸਹੀ ਗੱਲ, ਬਹੁਤ ਸੋਹਣੇ ਫੇਸ ਕੁਆਲਿਟੀ ਆ। ਤੇ ਜਿਹੜੇ ਆਏ ਨਹੀਂ ਕੋਈ ਢੂਈ ਢਾਈ ਨਹੀਂ ਚੱਕਦੀ, ਜਮਾ ਪੱਧਰ ਸਟੇਟ ਆ ਬਿਲਕੁਲ।
ਹਾਂ ਹਾਂ ਹਾਂ
ਤੇ ਆ ਪਸਲੀਆਂ ਵੀ ਤਿੰਨ ਉਵੇਂ ਦੀਂਦੀਆਂ ਕੈਮਰੇ ਦੇ ਵਿੱਚ, ਤੇ ਖੁੱਲੇ ਹੱਡ ਪੈਰਾਂ ਦੀ ਆ, ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ, ਚੰਗਾ ਬਾਡੀ weight ਆ।
ਹੂੰ ਇਹ ਕੱਚੀ ਆ ਵੀਰੇ, ਦੱਸਦੀ ਨਹੀਂ।
ਤੇ ਹਜੇ ਦਸਾਂ ਬਾਰਾਂ ਦਿਨ ਦੀ ਕੱਚੀ ਤੇ ਬਾਈ ਇਹਦੀ ਆਪਾਂ ਫਿਰ ਡਿਮਾਂਡ ਕੀ ਕਰਦੇ ਆ?
ਹਾਂ, ਇਹ ਕੱਚੀ ਦੀ ਡਿਮਾਂਡ ਪਚਾਸੀ ਹਜ਼ਾਰ ਆ, ਜਿੱਦਾਂ ਤਿਆਰ ਹੋ ਗਈ ਉਹਦੇ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਠੀਕ ਹੈ, ਜਾਣੀ ਕਿ ਕੱਚੀ ਕੱਚੀ ਜੇ ਕੋਈ ਮੰਨ ਕੇ ਚੱਲੋ ਇੱਕ ਦੋ ਦਿਨਾਂ ਦੇ ਵਿੱਚ ਬੰਦਾ ਜਿਹਦੇ ਨਾਲ ਵੀ ਸੌਦਾ ਹੁੰਦਾ ਭਰਾ ਨਾਲ।
ਹਾਂ ਹਾਂ, ਜੇ ਕਰਮਾਂ ਵਾਲੀ ਵੱਛੀ ਦਿੰਦੀ ਆ, ਵੀਡੀਓ ਹਨਾ ਆਪਣਾ ਸਬੂਤ ਆ, ਵੀਹ ਹਜ਼ਾਰ ਦੀ ਵੱਛੀ ਕੱਢ ਲਓ।
ਹਾਂਜੀ, ਨਹੀਂ ਸਹੀ ਗੱਲ ਆ ਬਾਈ।
ਹਾਂ
ਬਾਈ ਕਹਿੰਦਾ ਵੀ ਸਨੋਮੈਨ ਦਾ ਟੀਕਾ ਲੱਗਿਆ ਇਹਦੇ ਤੇ, ਬਾਈ ਨੇ ਉਹ ਸਲਾਈ ਸੀਮਨ ਦਾ ਵੀ ਦਿਖਾਇਆਗਾ ਸਿੱਕਾ ਜਿਹਾ, ਤੇ ਸਨੋਮੈਨ ਦਾ ਟੀਕਾ ਲੱਗਿਆ ਤੇ ਦਸਾਂ ਬਾਰਾਂ ਦਿਨਾਂ ਦੀ ਕੱਚੀ ਆ।
ਹਾਂ ਹਾਂ
ਰੰਗ ਰੂਪ ਤਾਂ ਕਿਆ ਬਾਤਾਂ ਹੀ ਆ। ਤੇ ਬਾਈ ਨੇ ਇੱਕ ਕੈਮਰੇ ਦੇ ਅੱਗੇ ਆ ਕੇ ਇਹ ਗੱਲ ਕਹੀ ਹੈ ਵੀ ਜੇ ਵੱਛੀ ਦਿੰਦੀ ਆ, ਜੇ ਕੋਈ ਭਰਾ ਬੱਚਾ ਛੱਡਣਾ ਚਾਹੁੰਦਾ, ਆਪਾਂ ਵੀਹ ਹਜ਼ਾਰ ਦੀ ਮੰਨ ਕੇ ਚੱਲੋ ਵੱਛੀ ਰੱਖਦੇ ਆ ਜੇ ਬੈਠ ਸੂੰਦੀ ਆਪਣੇ ਘਰੇ।
ਹਾਂ
ਤੇ ਜੇ ਕੋਈ ਕੱਚੀ ਕੱਚੀ ਦਾ ਸੌਦਾ ਕਰਦਾ ਤੇ ਡਿਮਾਂਡ ਇਹਦੀ ਹੈਗੀ ਪਚਾਸੀ ਹਜ਼ਾਰ ਰੁਪਈਆ, ਤੇ ਮਾਨਤਾਨ ਘਰੇ ਆਏਗਾ ਤਾਂ ਹੋ ਜੂ।
ਹਾਂਜੀ ਹਾਂਜੀ ਹਾਂ ਹਾਂ, ਮਾਨਤਾਨ ਕਰਾਂਗੇ ਵੀਰੇ।
ਠੀਕ ਹੈ ਜੀ। ਤੇ ਜਿਹੜਾ ਦੋ ਨੰਬਰ ਤੇ ਬੱਚਾ ਬਾਈ, ਬਹੁਤ ਸੋਹਣੇ ਰੰਗ ਰੂਪ ਦਾ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਹੈ ਇਹਦੀ?
ਇਹ ਬਈ ਹੈਗੀ ਆ ਸੱਤ ਮਹੀਨੇ ਤੋਂ ਦੋ ਚਾਰ ਦਿਨ ਘੱਟ ਹੀ ਆ।
ਸੱਤ ਮਹੀਨਿਆਂ ਤੋਂ ਦੋ ਚਾਰ ਦਿਨ ਘੱਟ ਹੀ ਹੈ।
ਹਾਂ
ਤੇ ਥਣਾਂ ਦੀ ਬਣਾਵਟ ਦੇਖੋ ਜੀ, ਕੱਲਾ ਕੱਲਾ ਥਣ ਸੋਹਣਾ ਨਿਖੜਮਾ ਲੱਗਿਆ ਵਾ। ਤੇ ਬਾਕੀ ਝੋਲੀ ਝਾਲੀ ਬਹੁਤ ਵਧੀਆ ਵੈੜ ਦੀ, ਜਿਵੇਂ ਗੱਭਣ ਵਾਲੀ ਝੋਲੀ ਲਈ ਫਿਰਦੀ ਹੈ। ਦੇਖੋ ਜੀ, ਕੱਲਾ ਕੱਲਾ ਥਣ, ਮੋਟਾ ਮੋਟਾ ਥਣ ਆ, ਬੇਰਾਂ ਵਰਗਾ ਐਨ। ਤੇ ਬਾਕੀ ਪਿੱਠ ਪੁੜੇ ਦੀ ਬਣਾਵਟ, ਬਾਡੀ weight ਬਹੁਤ ਸੋਹਣਾ।
ਸਾਢੇ ਸੱਤ ਮਹੀਨੇ ਦੱਸਿਆ ਉਮਰ ਬਾਈ ਨੇ, ਸੱਤ ਮਹੀਨਿਆਂ ਤੋਂ ਦੋ ਤਿੰਨ ਦਿਨ ਘੱਟ ਹੀ ਹੈ।
ਨਹੀਂ ਨਹੀਂ, ਸੱਤ ਮਹੀਨੇ ਤੋਂ ਦੋ ਦਿਨ ਘੱਟ। ਬਾਕੀ ਫੇਸ ਕੁਆਲਿਟੀ ਦਿਖਾ ਦੇ,
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ। ਦੇਖੋ ਜੀ, ਛੋਟਾ ਗੋਲ ਕੰਨ ਆ ਤੇ ਬੋਦੀ ਵਾਲੀ ਵੱਛੀ ਆ। ਫੇਸ ਕੁਆਲਿਟੀ ਬਹੁਤ ਚੰਗੀ ਆ। ਬਾਕੀ ਜਿਹੜੀ ਬਣਾਵਟ ਆ ਸਰੀਰ ਦੀ ਬਹੁਤ ਚੰਗੀ, ਉੱਪਰੋਂ ਸਟੇਟ ਬਿਲਕੁਲ, ਤੇ ਰੰਗ ਰੂਪ ਤਾਂ ਕਿਆ ਬਾਤਾਂ ਹੀ ਆ ਬਾਈ।
ਬਾਕੀ ਸਟਰਕਚਰ ਦਿਖਾ ਦੇ ਵੀਰੇ, ਤਾਂ ਤੋਂ ਪੱਧਰੀ ਪਈ ਆ।
ਬਹੁਤ ਸੋਹਣੇ ਬੋਡੀ weight ਦੀ ਆ ਬਾਈ, ਖੁੱਲੇ ਹੱਡ ਪੈਰਾਂ ਦੀ ਆ, ਬਹੁਤ ਸੋਹਣੀ ਵੈੜ ਤਿਆਰ ਹੋਊਗੀ।
ਹਾਂ ਹਾਂਜੀ
ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਉਹ ਹੁਣੇ ਹੀ ਮੰਨ ਕੇ ਚਲੋ ਗੱਭਣ ਵਾਲੀਆਂ ਵੱਛੀਆਂ ਜਿਵੇਂ ਚਾਰਾਂ ਚਾਰਾਂ ਮਹੀਨਿਆਂ ਦੀਆਂ ਗੱਭਣਾਂ ਹੁੰਦੀਆਂ ਵੈੜਾਂ, ਇਸ ਤਰ੍ਹਾਂ ਦੀ।
ਵੀਰੇ, ਬਰੀਡਾਂ ਦਾ ਇੱਥੇ ਪਤਾ ਲੱਗਦਾ ਫਿਰ, ਦੇਖੋ।
ਹਾਂਜੀ, ਬਹੁਤ ਚੰਗੀ ਬਰੀਡ ਦੀ ਵੱਛੀ ਆ ਤੇ ਕੋਈ ਵੀ ਭਰਾ ਤਿਆਰ ਕਰਨੀ ਚਾਹੁੰਦਾ ਬਹੁਤ ਚੰਗੀ ਗਾਂ ਤਿਆਰ ਹੋਊਗੀ। ਰੰਗ ਰੂਪ ਤਾਂ ਕਿਆ ਬਾਤਾਂ ਹੀ ਆ। ਤੇ ਜਮਾਂ ਕੱਚੀ ਖੀਰੀ ਆ ਬਾਈ, ਇਹ ਤਾਂ ਬੱਚੀ ਬੱਚੇ ਦਾ ਲੂਈ ਦੱਸਦੀ ਹੈ, ਦੁੱਧ ਵਾਲੀ ਲੂਈ ਆ।
ਹਾਂ ਹਾਂ
ਤੇ ਬਹੁਤ ਸੋਹਣੀ ਕਿਸੇ ਵੀਰ ਦੀ ਸੰਭਾਈ ਕਰੀ ਵੀ ਆ। ਤੇ ਅੱਗੇ ਵੀ ਜੇ ਕੋਈ ਭਰਾ ਮੰਨ ਕੇ ਚੱਲੋ ਦੋ ਗੱਟੇ ਫੀਡ ਤੇ ਚਾਰ ਕਿਤੇ ਨੇ ਸੀਮਨ ਲੈ ਲੈਣਾ। ਬਹੁਤ ਸੋਹਣੇ ਚੰਗੇ ਰਿਕਾਰਡ ਦੀ ਬਾਈ ਕਹਿੰਦਾ ਵੱਛੀ ਦੱਸਿਆ ਮਗਰੋਂ।
ਹਾਂਜੀ
ਤੇ ਇਹਦੇ ਕੋਈ ਸੀਮਨ ਦੀ ਡਿਟੇਲ ਹੈ ਬਾਈ
ਬਈ ਯਾਰ,
ਵੀ ਕਿਹੜੇ ਸੀਮਨ ਦੀ ਹੈ, ਤੁਹਾਨੂੰ ਕੋਈ ਦੱਸਿਆ ਹੋਵੇ ਮਾਲਕਾਂ ਨੇ?
ਇਹਦੀ ਸਲਾਈ ਜੀ ਪਈ ਆ, ਉਹ ਉੱਥੇ ਪਈ ਆ, ਤੁਹਾਨੂੰ ਦਿਖਾ ਵੀ ਦੇਣੇ ਗੁਲਾਬੀ ਜੀ।
ਠੀਕ ਹੈ, ਚਲੋ ਜਿਹੜਾ ਵੀ ਭਰਾ ਆਊਗਾ ਫਿਰ ਵਿਖਾ ਦਾਂਗੇ ਆਪਾਂ।
ਵੇਖੀ ਰੇਮਾ ਪਈ ਆ ਉੱਥੇ, ਉਹ ਪਤਾ ਨਹੀਂ ਯਾਰ ਸਲਾਈ ਜੀ ਤੇ ਲਿਖਿਆ
ਕਿਹੜੇ ਦੀ ਦੱਸਿਆ ਵੀਰੇ ਇਹ? ਠੀਕ, ਬਾਈ ਕਹਿੰਦਾ ਆਪਾਂ ਦੇਖ ਕੇ ਦੱਸਦੇ ਆਂ ਵੀ ਆਪਾਂ ਨੂੰ ਜਿਹੜਾ ਸੀਮਨ ਦਾ ਸਿੱਕਾ ਦਿੱਤਾ ਸੀਗਾ। ਤੇ ਆਪਾਂ ਦੁਬਾਰਾ ਫੇਰ ਤੁਹਾਨੂੰ ਆ ਫੇਸ ਕੁਆਲਿਟੀ ਕਰੋ ਚੈੱਕ, ਜਿਹੜੀ ਗੱਭਣ ਵੈੜ ਆ ਦਸਾਂ ਬਾਰਾਂ ਦਿਨਾਂ ਦੀ ਕੱਚੀ, ਬਾਰ-ਬਾਰ ਕੈਮਰਾ ਜਾਂਦਾ ਇਹਦੇ ਤੇ, ਤੇ ਬਹੁਤ ਸੋਹਣੀ ਸੁਨੱਖੀ ਵੈੜ ਆ ਤੇ ਵੱਡੇ ਕੱਦ ਕਾਠ ਦੀ ਵੱਛੀ ਆ।
ਬਈ। ਸਿਰੇ ਸੱਟ ਦੇ ਜਾਨਵਰ ਅੱਜ ਆਪਾਂ ਬਈ, ਪਤਾ ਕੀ ਚੱਕਰ ਆ, ਆਪਾਂ ਟਰਾਂਸਜੀਸ਼ਨ ਦਾ ਗੱਟਾ ਲਿਆਂਦਾ ਕਰਮ ਵਾਲੀ ਦੀ ਖਾਤਰ ਵੀ ਆਪਾਂ ਤਾਂ ਸ਼ੌਂਕ ਨੂੰ ਦਿਖਾਈਏ, ਜੇ ਵੈਗੀ ਤਾਂ ਨਹੀਂ, ਨਹੀਂ ਇਹ ਚੀਜ਼ਾਂ ਵਧਣ ਵਾਲੀਆਂ।
ਕੋਈ ਵੀ ਭਰਾ ਕੋਈ ਛੋਟੀ ਮੰਨ ਕੇ ਨਾ ਆਵੇ। ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਆ ਬਾਈ। ਬਾਈ ਲੇਵੇ ਦੀ ਢਿੱਲ ਕਰਾਇਓ ਚੈੱਕ ਮਾੜਾ ਜਿਹਾ ਹੱਥ ਜੇ।
ਲਓ ਜੀ ਦੇਖੋ ਬਰੀਕ ਲੈ ਹੈ
ਬਹੁਤ ਸੋਹਣੇ ਪਤਲੇ ਮਾਸ ਦੀ ਆ, ਕੋਈ ਐ ਨਹੀਂ ਵੀ ਪੂਰੀ ਵਧੀਆ ਤਿਆਰ ਹੋਊ। ਤੇ ਜਿਹੜੀ ਵੱਛੀ ਆਹ ਦੱਸਿਆ ਬਾਈ ਕਹਿੰਦਾ ਆਪਾਂ ਦੱਸਦੇ ਆ ਵੀ ਕਿਹੜੇ ਸੀਮਨ ਦੀ ਇਹ, ਉਹਨਾਂ ਨੇ ਆਪਾਂ ਨੂੰ ਸਲਾਈ ਦਿੱਤੀ ਸੀ। ਬਹੁਤ ਸੋਹਣੇ ਪਿੱਠ ਪੁੜੇ ਦੀ ਤੇ ਚੰਗੀ ਬੋਡੀ weight, ਬਹੁਤ ਸੋਹਣਾ ਵੈੜ ਦਾ ਤਿਆਰ ਹੋਇਆ ਵਾ, ਚੰਗਾ ਥਣ ਆ, ਬਹੁਤ ਸੋਹਣੇ ਥਣ ਦੀ ਆ ਵੱਛੀ। ਕਰੋ ਚੈੱਕ, ਗੱਦੀ ਐਨ ਵਧੀਆ ਸੋਹਣੀ ਪੱਟੀ ਵੀ ਆ। ਬਾਈ ਮਿਲ ਗਿਆ?
ਆ ਬਈ ਪੇਪਰ ਦੀ ਪੇਪਰ ਦੀ
ਠੀਕ ਹੈ ਜੀ, ਪਾਈਪਰ ਦੀ ਆ ਬਾਈ ਕਹਿੰਦਾ। ਦੇਖੋ ਜੀ, ਕਰੋ ਚੈੱਕ। ਤੇ ਚਲੋ ਜੋ ਵੀ ਆਪਣੇ ਸਾਹਮਣੇ ਆ ਚੰਗੇ ਸੀਮਨ ਦੀ ਆ। ਤੇ ਕੋਈ ਵੀ ਭਰਾ ਆਪਾਂ ਮੰਨ ਕੇ ਚੱਲੋ ਵੀ ਜਿਵੇਂ ਬਾਈਆਂ ਨੂੰ ਮਾਲਕਾਂ ਨੇ ਪਿੱਛੋਂ ਦੱਸਿਆ ਉਸੇ ਤਰ੍ਹਾਂ ਹੀ ਬਾਈ ਅੱਗੇ ਦੱਸਦੇ ਆ, ਬਾਈਆਂ ਦੇ ਵੀ ਮਾਲ ਲਿਆਂਦਾ ਹੁੰਦਾ। ਤੇ ਬਾਕੀ ਜਿਹੜਾ ਵੀ ਭਰਾ ਲਊਗਾ ਆਪਦਾ ਉਹ ਕਰ ਲੇ, ਦੇਖ ਲਿਆ ਕੇ। ਤੇ ਬਾਈ ਇਹਦੇ ਕਿਆ ਮੰਨ ਕੇ ਚੱਲੋ ਇਹਦੀ ਡਿਮਾਂਡ ਕੀ ਹੈ ਜੀ ਵੱਛੀ ਦੀ ਜੀ?
ਕਾਹਦੀ ਜੀ? ਇਹਦਾ ਵੀਹ ਹਜ਼ਾਰ ਰੁਪਿਆ।
ਵਿੱਚ ਮਾਨਤਾਨ ਹੋ ਜੂ?
ਹਾਂਜੀ,
ਠੀਕ ਹੈ ਜੀ। ਬਾਈ ਹੱਸੇ ਕਾਹਤੋਂ?
ਉਹ ਹੀ ਹਾਸਾ ਨਿਕਲਿਆ।
ਠੀਕ ਹੈ, ਚਲੋ ਬਾਈ ਅੱਜ ਪੂਰਾ ਬਾਗੋ ਬਾਗ ਆ। ਤੇ ਬਾਈ ਦੇ ਘਰੇ ਆਪਾਂ ਮੰਨ ਕੇ ਚਲੋ ਵੀਹ ਪੱਚੀ ਤੋਂ ਜ਼ਿਆਦਾ ਵੀਡੀਓ ਬਣ ਗਈਆਂ ਹੋਣਗੀਆਂ। ਤੇ ਬਾਈ ਦਾ ਕੋਈ ਵੀ ਮੰਨ ਕੇ ਚਲੋ ਜਿਹੜੀ ਵੀ ਗੱਲ ਹੁੰਦੀ ਆ ਉਹ ਓਕੇ ਦੀ ਰਿਪੋਰਟ ਨਿਕਲਦੀ ਆ। ਵਧੀਆ ਦਿਲਦਾਰ ਬੰਦਾ, ਹੱਸਣ ਖੇਡਣ ਵਾਲਾ। ਤੇ ਬਾਈ ਕੋਲੇ ਦੋ ਨਗ ਅੱਜ, ਇੱਕ ਤਾਂ ਹੈਗੀ ਹੈਗੀ ਦਸਾਂ ਬਾਰਾਂ ਦਿਨਾਂ ਦੀ ਕੱਚੀ ਵੈੜ ਤੇ ਬਹੁਤ ਸੋਹਣੇ ਸਟਰਕਚਰ, ਬਾਡੀ weight ਬਹੁਤ ਸੋਹਣਾ ਤੇ ਚੰਗੇ ਖੁੱਲੇ ਹੱਡ ਪੈਰਾਂ ਦੀ ਆ। ਇੱਕ ਹੈਗਾ ਬਾਈ ਕੋਲੇ ਬੱਚਾ ਸੱਤ ਮਹੀਨਿਆਂ ਦਾ, ਬਹੁਤ ਸੋਹਣੀ ਵੱਛੀ ਹੈ ਇਹ ਵੀ, ਚੰਗੇ ਸਰੀਰ ਦੀ ਬਣਤਰ, ਬਾਡੀ weight ਬਹੁਤ ਸੋਹਣਾ। ਬਾਈ ਕੋਲੇ ਦੋ ਨਗ ਆ। ਵੱਛੀ ਦੀ ਡਿਮਾਂਡ ਬਾਈ ਨੇ ਕਰੀ ਹੈਗੀ ਵੀਹ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਜਿਹੜੀ ਗੱਭਣ ਵੱਛੀ ਆ ਦਸਾਂ ਬਾਰਾਂ ਦਿਨਾਂ ਦੀ ਕੱਚੀ, ਇਹਦੀ ਬਾਈ ਨੇ ਕਰੀ ਹੈ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਮਾਨਤਾਨ ਘਰੇ ਆਏਗਾ ਤਾਂ ਜ਼ਰੂਰ ਹੋ ਜੂ। ਜਿਸ ਵੀ ਵੀਰ ਭਾਈ ਦੇ ਪਸ਼ੂ ਪਸੰਦ ਹੋਣ ਤੇ ਬਾਈ ਦਾ ਨੰਬਰ ਦਿੱਤੇ ਹੋਏ ਆ, ਕੰਟੈਕਟ ਬਾਈ ਦੇ ਨਾਲ ਕਰ ਸਕਦੇ ਆ, ਬਾਈ ਦੇ ਨਾਲ ਗੱਲਬਾਤ ਕਰ ਲਓ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।